The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਉਨੱਤੀ ਜਨਵਰੀ ਵੀਹ ਸੌ ਛੱਬੀ ਦਿਨ ਵੀਰਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਮਾਘ ਮਹੀਨੇ ਦੀ ਸੋਲਾਂ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼ ਅਤੇ ਨਾਲ ਦੀ ਨਾਲ ਫਾਈਬਰ ਟੈਕ ਡਿਸਟ੍ਰੀਬਿਊਟਰਸ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਜੀ ਗ੍ਰੇਟਰ ਵੈਨਕੂਵਰ 'ਚ ਘਰਾਂ ਦੀ ਮਾਰਕੀਟ ਬਾਰੇ, ਕਿ ਇਹਦੇ ਬਾਰੇ ਕੀ ਅੰਦਾਜ਼ੇ ਲਾਏ ਜਾ ਰਹੇ ਆ। ਫੈਡਰਲ ਸਰਕਾਰ ਦੀ ਗੱਲ ਕਰਾਂਗੇ ਜੋ ਸਰੀ ਨੂੰ ਅ, ਲੋੜੀਂਦੀ ਸਹਾਇਤਾ ਦੇਣ ਦੇ ਵਾਅਦੇ ਕਰ ਰਹੀ ਹੈ, ਤੇ ਇਸ ਦੇ ਨਾਲ ਗੱਲ ਹੋਣੀ ਹੈ ਸਟਾਕ ਅਤੇ ਮੈਟਲ ਮਾਰਕੀਟ ਦੀ। ਸੋਨਾ ਚਾਂਦੀ ਜਿਹੜੇ ਨੇ ਉਹ ਬਹੁਤ ਵੱਡੀ ਹਿਲਜੁਲ ਕਰ ਰਹੇ ਆ। ਅੱਜ ਸਟਾਕ ਮਾਰਕੀਟ ਦੇ ਵਿੱਚ ਬਹੁਤ ਵੱਡੇ ਨੁਕਸਾਨ ਹੋਏ ਆ, ਉਹਦੇ ਪਿੱਛੇ ਚੱਲ ਕੀ ਰਿਹਾ, ਅਮਰੀਕਾ ਤੇ ਚੀਨ ਕਿਹੜੀ ਗੇਮ ਖੇਡ ਰਹੇ ਆ, ਇਰਾਨ ਦਾ ਮਾਮਲਾ ਕੀ ਆ, ਇਹ ਇੱਕ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਹੋਊਗੀ। ਤੇ ਇਸ ਦੇ ਨਾਲ ਹੀ ਆਪਾਂ ਬੀਬੀ ਭੱਠਲ ਦੇ ਬਿਆਨ ਤੇ ਚਰਚਾ ਕਰਾਂਗੇ, ਅ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਮੈਨੂੰ ਕੇਂਦਰੀ ਤੰਤਰ ਨੇ ਕਿਹਾ ਸੀ, ਕੇਂਦਰੀ ਏਜੰਸੀਆਂ ਨੇ ਕਿਹਾ ਸੀ ਕਿ ਜੇਕਰ ਕਾਂਗਰਸ ਦੀ ਸਰਕਾਰ ਰਿਪੀਟ ਕਰਨੀ ਆ ਤਾਂ ਆਪਾਂ ਨੂੰ ਬੰਬ ਧਮਾਕੇ ਕਰਵਾਉਣੇ ਪੈਣਗੇ। ਸੋ ਬਹੁਤ ਵੱਡਾ ਖੁਲਾਸਾ ਹੈ, ਇਹਦੇ ਬਾਰੇ ਆਪਾਂ ਚਰਚਾ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ, Canada ਦੇ ਸੂਬੇ ਬ੍ਰਿਟਿਸ਼ ਕੋਲੰਬੀਆ ਤੋਂ। ਪੂਰੇ Canada ਦੇ ਵਿੱਚ ਪਿਛਲੇ ਤਕਰੀਬਨ ਤਿੰਨ ਸਾਲ ਤੋਂ ਘਰਾਂ ਦੀ ਮਾਰਕੀਟ ਕਾਫੀ ਡਗਮਗਾਈ ਹੋਈ ਹੈ। ਕੀਮਤਾਂ ਬਹੁਤ ਹੇਠਾਂ ਆ ਚੁੱਕੀਆਂ। ਇੱਕ ਅੰਦਾਜ਼ੇ ਦੇ ਮੁਤਾਬਕ ਤੀਹ ਤੋਂ ਚਾਲੀ ਫੀਸਦੀ ਘਰਾਂ ਦੀਆਂ ਕੀਮਤਾਂ ਥੱਲੇ ਆ ਚੁੱਕੀਆਂ। ਜੇ ਆਪਾਂ ਇਹ ਕਹਿ ਲਈਏ ਕਿ ਵੀਹ ਸੌ ਸੋਲਾਂ ਸਤਾਰਾਂ ਦਾ ਲੈਵਲ ਆ ਚੁੱਕਾ, ਜਿਹੜੀ ਕੀਮਤ ਵੀਹ ਸੌ ਸੋਲਾਂ ਸਤਾਰਾਂ ਦੇ ਵਿੱਚ ਘਰਾਂ ਦੀ ਸੀ, ਗੱਲ ਉੱਥੇ ਆਣ ਖੜੀ ਆ, ਤੇ ਇਹਦੇ ਵਿੱਚ ਕੋਈ ਬਹੁਤੀ ਅਤਕਥਨੀ ਨਹੀਂ ਹੋਣੀ, ਕਿਉਂਕਿ ਜਿਹੜੇ ਅੰਕੜੇ ਨੇ ਲਗਭਗ ਇਹੀ ਦਰਸਾ ਰਹੇ ਆ। ਇਸ ਦੇ ਨਾਲ ਹੀ ਬੀ ਸੀ ਦੇ ਵਿੱਚ ਗੱਲ ਕਰੀਏ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਗੱਲ ਕਰੀਏ, ਤਾਂ ਵੀਹ ਸੌ ਛੱਬੀ ਥੋੜ੍ਹਾ ਜਿਹਾ ਜਿਹੜਾ ਆ ਉਹ ਸਹੀ ਪ੍ਰਤੀਤ ਹੋ ਰਿਹਾ ਆ। ਘੱਟੋ ਘੱਟ ਜਿਹੜੇ ਅੰਕੜੇ ਬਾਹਰ ਕੱਢੇ ਜਾ ਰਹੇ ਜਾਂ ਅੰਦਾਜ਼ੇ ਲਾਏ ਜਾ ਰਹੇ ਆ, ਉਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਕੁਝ ਸੁਧਾਰ ਆਉਣ ਦੀ ਆਸ ਆ। ਵੀਹ ਸੌ ਪੱਚੀ ਸਾਲ ਜਿਹੜਾ ਸਭ ਤੋਂ ਮਾੜਾ ਸੀਗਾ। ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਨੇ ਆਪਣੀ ਜਮ੍ਹਾਂ ਪੂੰਜੀ ਜਾਇਦਾਦਾਂ ਦੇ ਵਿੱਚ ਗਵਾ ਲਈ। ਬਹੁਤ ਸਾਰੀਆਂ ਵੱਡੀਆਂ ਕੰਪਨੀਆਂ, ਉਹਨਾਂ ਨੂੰ ਜਿਹੜਾ ਆ ਬੈਂਕਰਪਸੀ ਦਾ ਸ਼ਿਕਾਰ ਹੋਣਾ ਪਿਆ, ਉਹਨਾਂ ਦਾ ਸਾਰਾ ਕੁਝ ਜਾਂਦਾ ਲੱਗਾ। ਵੀਹ ਸੌ ਛੱਬੀ ਦੇ ਬਾਰੇ ਹੁਣ ਇਹ ਕਿਹਾ ਜਾ ਰਿਹਾ ਕਿ ਇੰਟਰਸਟ ਰੇਟ ਕੰਟਰੋਲ ਦੇ ਵਿੱਚ ਆਉਣ ਜਾਣ ਤੋਂ ਬਾਅਦ ਹੁਣ ਜਿਹੜੇ ਫਸਟ ਟਾਈਮ ਬਾਇਰਸ ਨੇ, ਪਹਿਲੀ ਵਾਰੀ ਘਰ ਖਰੀਦਣ ਵਾਲੇ ਨੇ, ਉਹ ਥੋੜ੍ਹੀ ਜਿਹੀ ਦਿਲਚਸਪੀ ਦਿਖਾਉਣ ਲੱਗੇ ਆ, ਜਿਹਦੇ ਕਰਕੇ ਇਸ ਸਾਲ ਘਰਾਂ ਦੀ ਖਰੀਦੋ ਫਰੋਖਤ ਥੋੜ੍ਹੀ ਜਿਹੀ ਵੱਧ ਜਾਣੀ ਆ। ਕੀਮਤਾਂ ਨਹੀਂ ਵਧਣਗੀਆਂ, ਪਰ ਜਿਹੜੀ ਘਰਾਂ ਦੀ ਸੇਲ ਆ ਉਹ ਥੋੜ੍ਹੀ ਬਹੁਤੀ ਹੋਣ ਲੱਗ ਪੈਣੀ ਆ, ਜਿਹੜੀ ਕਿ ਵੀਹ ਸੌ ਪੱਚੀ ਦੇ ਵਿੱਚ ਬਿਲਕੁਲ ਹੀ ਠੱਪ ਹੋ ਗਈ ਸੀ। B C real estate association ਦੇ ਜਿਹੜੇ ਚੀਫ ਇਕੋਨੋਮਿਸਟ ਨੇ ਮਿਸਟਰ ਬ੍ਰੈਂਡਨ, ਉਹਨਾਂ ਨੇ ਕਿਹਾ ਕਿ ਮੈਟਰੋ ਵੈਨਕੂਵਰ ਹੌਲੀ ਹੌਲੀ ਰਿਕਵਰ ਹੋ ਰਿਹਾ। ਮੈਟਰੋ ਵੈਨਕੂਵਰ ਦੇ ਵਿੱਚ ਫਰੇਜ਼ਰ ਦਰਿਆ ਦੇ ਦੋਵੇਂ ਪਾਸੇ ਆ ਜਾਂਦੇ ਆ, ਜਿਹਦੇ ਵਿੱਚ Vancouver, West Vancouver, Burnaby, North Vancouver, Richmond ਤੇ ਇੱਧਰੋਂ ਫਿਰ ਸਰੀ, ਡੈਲਟਾ, ਲੈਂਗਲੀ ਤੇ ਇਹ ਸਾਰੇ ਇਲਾਕੇ ਆ ਜਾਂਦੇ ਆ। ਉਹਦੇ ਵਿੱਚ ਇਹ ਕਿਹਾ ਕਿ ਜੇਕਰ ਦਸਾਂ ਸਾਲਾਂ ਦੀ ਆਪਾਂ ਐਵਰੇਜ ਕੱਢੀਏ ਤਾਂ ਬੇਸ਼ੱਕ ਐਵਰੇਜ ਤੋਂ ਥੱਲੇ ਰਹੂਗਾ ਕੰਮ, ਪਰ ਫਿਰ ਵੀ ਵੀਹ ਸੌ ਪੱਚੀ ਦੇ ਮੁਕਾਬਲੇ ਮਾਰਕੀਟ ਤੁਰੂਗੀ, ਘਰ ਜਿਹੜੇ ਆ ਉਹ ਵਿਕਣ ਲੱਗਣਗੇ। ਇਹਦੇ ਨਾਲ ਜਿਹੜੀ ਮਾਰਕੀਟ ਦੇ ਵਿੱਚ ਇਨਵੈਂਟੋਰੀ ਬਹੁਤ ਜਮ੍ਹਾਂ ਹੋਈ ਆ, ਉਹਨੂੰ ਥੋੜ੍ਹਾ ਬਹੁਤਾ ਫਰਕ ਪਊਗਾ। ਸੋ ਹਾਲੇ ਵੀ ਇਹ ਬਾਇਰਸ ਦੀ ਮਾਰਕੀਟ ਆ। ਕਿੱਥੇ ਤਾਂ ਜਦੋਂ ਘਰ ਲੈਣਾ ਸੀਗਾ ਤਾਂ ਪੈਰ ਮਿੱਧਣੇ ਪੈਂਦੇ ਸੀਗੇ, ਇੰਨੇ ਲੋਕ ਜਿਹੜੇ ਆ ਘਰ ਖਰੀਦਣ ਵਾਲੇ ਸੀਗੇ, ਇੱਕ ਦੂਜੇ ਦੇ ਉੱਪਰ ਚੜ੍ਹ ਕੇ ਮਲਟੀਪਲ ਆਫਰਸ ਦਿੰਦੇ ਸੀਗੇ। ਹੁਣ ਇਸ ਵੇਲੇ ਹਾਲਾਤ ਨੇ ਇਹ ਨੇ ਕਿ ਜਿਹੋ ਜਿਹਾ ਤੁਸੀਂ ਘਰ ਖਰੀਦਣਾ ਚਾਹੁੰਦੇ ਆ, ਉਹਦੇ ਵਿੱਚ ਵੀ ਕਈ ਆਪਸ਼ਨਸ ਨੇ, ਕਿਹੜੇ ਇਲਾਕੇ 'ਚ ਲੈਣਾ, ਕਿੱਦਾਂ ਦਾ ਲੈਣਾ, ਕਿੰਨੀ ਕੀਮਤ ਦਾ ਲੈਣਾ। ਬਹੁਤ ਸਾਰੇ ਲੋਕ ਆਪਣਾ ਘਰ ਵੇਚਣਾ ਚਾਹੁੰਦੇ ਆ ਤੇ ਮੋਹਰੇ ਖਰੀਦਦਾਰ ਜਿਹੜੇ ਆ ਉਹ ਮਿਲ ਨਹੀਂ ਰਹੇ। ਇਹੋ ਜਿਹੇ ਹਾਲਾਤ ਦੇ ਵਿੱਚ ਖਰੀਦਦਾਰ ਦੇ ਵਾਸਤੇ ਬੜਾ ਸੁਨਹਿਰੀ ਮੌਕਾ ਆ ਕਿ ਉਹ ਇੱਕ ਤਾਂ ਵਿਆਜ ਦਰਾਂ ਇਸ ਵੇਲੇ ਟਿਕੀਆਂ ਹੋਈਆਂ ਆ, ਜਿੱਥੇ ਚਾਹੀਦੀਆਂ ਸੀ ਸੁਧਾਰਨ ਉੱਥੇ ਹੋਈਆਂ ਹੋਈਆਂ ਆ, ਤੇ ਦੂਜੇ ਪਾਸੇ ਕੀਮਤ ਜਿਹੜੀ ਆ ਉਹ ਤਕਰੀਬਨ ਸੱਤ ਅੱਠ ਸਾਲ ਪਹਿਲਾਂ ਵਾਲੀ ਮਿਲ ਰਹੀ ਆ, ਨੋਰਮਲ ਅੱਗੇ ਨਾਲੋਂ ਮਿਲ ਰਹੀ ਆ। ਸੋ ਇਹ ਇੱਕ ਜਿਹੜੀ ਫਿਕਰ ਵਾਲੀ ਗੱਲ ਸੀ ਕਿ ਪਤਾ ਨਹੀਂ ਜੀ ਨਵੇਂ ਆਇਆਂ ਕੋਲੋਂ ਘਰ ਲੈ ਹੋਣੇ ਆ, ਖਰੇ ਇੱਧਰਲੇ ਜੰਮਿਆਂ ਕੋਲੋਂ ਘਰ ਲੈ ਹੋਣੇ ਆ, ਉਹ ਤੌਖਲਾ ਦੂਰ ਹੋ ਚੁੱਕਾ ਆ। ਹੁਣ ਉਹ ਮਾਰਕੀਟ ਵਿੱਚ ਐਂਟਰ ਹੋ ਸਕਦੇ ਆ। ਜਿਹੜੇ ਬੱਚੇ ਵੱਡੇ ਹੋਏ ਆ, ਉਹਨਾਂ ਦੀ ਇਨਕਮ ਬਣੀ ਹੋਈ ਆ, ਜਾਂ ਕੋਈ ਨਵਾਂ ਆਇਆ ਉਹਨੇ ਆਪਣੀ ਇਨਕਮ ਬਣਾਈ ਹੋਈ ਆ, ਉਹਦੇ ਵਾਸਤੇ ਜਿਹੜਾ ਆ ਹਾਲਾਤ ਖੁਸ਼ਗਵਾਰ ਨਜ਼ਰ ਆ ਰਹੇ ਆ। ਸੋ ਵੈਨਕੂਵਰ ਬੇਸਡ ਇੱਕ ਹੋਰ ਚੀਫ ਇਕੋਨੋਮਿਸਟ ਨੇ ਬ੍ਰਾਇਨ you, ਜਿਹੜੇ ਕਿ ਸੈਂਟਰਲ ਵਨ ਦੇ ਨਾਲ ਕੰਮ ਕਰਦੇ, ਉਹਨਾਂ ਦਾ ਵੀ ਇਹੀ ਕਹਿਣਾ ਆ ਕਿ ਇਸ ਸਾਲ ਵੈਨਕੂਵਰ ਇਲਾਕੇ ਦੇ ਵਿੱਚ ਘਰਾਂ ਦੀ ਸੇਲ ਵੱਧ ਜਾਊਗੀ, ਕੀਮਤਾਂ ਬੇਸ਼ੱਕ ਨਾ ਵਧਣ। ਸੋ ਕੁਝ ਹੱਦ ਤੱਕ ਇਹ ਗੱਲਾਂ ਥੋੜ੍ਹੀਆਂ ਜਿਹੀਆਂ ਪ੍ਰੋਮਿਸਿੰਗ ਲੱਗਦੀਆਂ ਆ। ਸੋ ਬਾਕੀ ਇਹ ਪੇਸ਼ਨਗੋਈਆਂ ਨੇ, ਇਹ ਭਵਿੱਖਬਾਣੀਆਂ ਨੇ, ਮਾਹਰਾਂ ਦੇ ਅੰਦਾਜ਼ੇ ਨੇ। ਅਸਲ ਗੱਲ ਤਾਂ ਜੋ ਬਾਇਰ ਨੇ ਕਰਨੀ ਆ, ਮਾਰਕੀਟ ਨੇ ਕਰਨੀ ਆ, ਉਹ ਦੇਖਣ ਨੂੰ ਮਿਲਣੀ ਆ। ਜਿਉਂ-ਜਿਉਂ ਮੌਸਮ ਗਰਮ ਹੁੰਦਾ ਜਾਣਾ, ਤਿਉਂ-ਤਿਉਂ ਲੋਕਾਂ ਨੂੰ ਆਸ ਜਿਹੜੀ ਆ ਥੋੜ੍ਹੀ ਬਹੁਤੀ ਵੱਧਦੀ ਜਾਣੀ ਆ ਕਿ ਕੁਛ ਨਾ ਕੁਛ ਮਾਰਕੀਟ ਤੁਰੂਗੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਜੀ ਸਰੀ ਸ਼ਹਿਰ ਦੀ। ਤਾਂ ਸਰੀ ਸ਼ਹਿਰ ਵਿੱਚ ਫਿਰੌਤੀਆਂ, ਗੋਲੀਆਂ, ਧਮਕੀਆਂ ਦਾ ਮਸਲਾ ਐਡਾ ਵੱਡਾ ਬਣਿਆ ਹੋਇਆ ਕਿ Canada ਦੇ ਔਟਵਾ ਤੱਕ ਜਿਹੜੀਆਂ ਟੱਲੀਆਂ ਖੜਕੀਆਂ ਹੋਈਆਂ ਆ। ਸਰਕਾਰਾਂ ਨੂੰ ਵੀ ਹੱਥਾਂ ਦੀ ਪੈਰਾਂ ਪਈ ਹੋਈ ਆ ਵੀ ਜੇਕਰ ਗਾਂਹ ਵੋਟਾਂ ਲੈਣੀਆਂ ਤਾਂ ਫਿਰ ਕੁਛ ਨਾ ਕੁਛ ਤਾਂ ਕਰਨਾ ਪਊਗਾ। ਬਦਨਾਮੀ ਬਹੁਤ ਹੋ ਰਹੀ ਆ। ਉੱਪਰੋਂ ਥੱਲੇ ਤੱਕ ਲੋਕ ਇਹੀ ਕਹਿ ਰਹੇ ਆ ਕਿ ਸਰਕਾਰਾਂ, ਪੁਲਿਸ ਕੁਝ ਕਰ ਨਹੀਂ ਰਹੇ। ਸੋ ਅਜਿਹੇ ਦੇ ਵਿੱਚ ਜਿਹੜੇ Canada ਦੇ ਪਬਲਿਕ ਸੇਫਟੀ ਮਿਨਿਸਟਰ ਨੇ ਗੈਰੀ ਆਨੰਦ ਸਾਗਰੇ, ਉਹਨਾਂ ਦਾ ਇੱਕ ਬਿਆਨ ਸੋਸ਼ਲ ਮੀਡੀਆ ਤੇ ਆਇਆ। ਉਹ ਕਹਿੰਦੇ ਵੀ ਸਰੀ ਦੀ ਬਾਂਹ ਫੜਨ ਵਾਸਤੇ ਅਸੀਂ ਤਿਆਰ ਬਰ ਤਿਆਰ ਹਾਂ, ਸਾਡੇ ਹੈਲੀਕਾਪਟਰ, ਸਾਡੇ ਅਧਿਕਾਰੀ ਜਿਹੜੇ ਨੇ ਉਹ ਹਮੇਸ਼ਾ ਤਤਪਰ ਨੇ। ਤੇ ਉਹਨਾਂ ਨੇ ਇਹ ਕਿਹਾ ਕਿ ਅਸੀਂ ਵੀਹ ਹੋਰ ਫੈਡਰਲ ਪੁਲਿਸ ਆਫੀਸਰ ਜਿਹੜੇ ਆ ਸਰੀ ਨੂੰ ਦੇਣ ਲੱਗੇ ਆ ਤਾਂ ਕਿ ਉਹ ਫਿਰੌਤੀਆਂ ਦੇ ਮਾਮਲੇ ਵਿੱਚ ਲੋਕਲ ਪੁਲਿਸ ਦੀ ਮਦਦ ਕਰ ਸਕਣ, ਤੇ ਇਹਦੇ ਨਾਲ ਅਸੀਂ ਹੈਲੀਕਾਪਟਰ ਵੀ ਮੁਹੱਈਆ ਕਰਵਾ ਰਹੇ ਹਾਂ, ਇੱਕ ਜਾਂ ਦੋ ਜਿੰਨੇ ਚਾਹੀਦੇ ਆ, ਜਦੋਂ ਲੋੜ ਹੋਊਗੀ ਇਹ ਹੈਲੀਕਾਪਟਰ ਜਿਹੜੇ ਅਵੇਲੇਬਲ ਹੋਣਗੇ ਤਾਂ ਕਿ ਮੌਕੇ ਤੇ ਹੀ ਕਾਰਵਾਈ ਕਰਕੇ ਹਮਲਾਵਰਾਂ ਨੂੰ ਫੜਿਆ ਜਾ ਸਕੇ। ਸਰੀ ਦੇ ਮੇਅਰ ਬ੍ਰੈਂਡਾ ਲੋਕ ਨੇ ਪਬਲਿਕ ਸੇਫਟੀ ਮਿਨਿਸਟਰ ਦੇ ਇਸ ਬਿਆਨ ਦਾ ਸਵਾਗਤ ਕੀਤਾ ਆ। ਉਹ ਕਹਿੰਦੇ ਵੀ ਸਾਡੇ ਵਾਸਤੇ ਇਹ ਥੋੜ੍ਹੀ ਜਿਹੀ ਮਦਦ ਹੋਊਗੀ, ਇਹਦੇ ਨਾਲ ਸਾਨੂੰ ਐਕਸਟੋਰਸ਼ਨ ਦੀ ਸਮੱਸਿਆ ਦੇ ਨਾਲ ਲੜਾਈ ਕਰਨ ਵਿੱਚ ਥੋੜ੍ਹੀ ਜਿਹੀ ਸਹਾਇਤਾ ਮਿਲੂਗੀ। ਪਰ ਉਹਨਾਂ ਨੇ ਨਾਲ ਹੀ ਆਪਣੀ ਜਿਹੜੀ ਮੰਗ ਦੁਹਰਾਈ ਆ, ਉਹ ਕਹਿੰਦੇ ਵੀ ਨੈਸ਼ਨਲ ਐਕਸਟੋਰਸ਼ਨ ਕਮਿਸ਼ਨਰ Canada ਸਰਕਾਰ ਜ਼ਰੂਰ ਬਣਾਵੇ ਤਾਂ ਕਿ ਸਾਰਾ ਕੁਝ ਇੱਕ ਦਾਇਰੇ ਵਿੱਚ ਲਿਆਂਦਾ ਜਾ ਸਕੇ। ਇਸ ਵੇਲੇ ਬੀ ਸੀ, ਅੰਟਾਰੀਓ, ਅਲਬਰਟਾ ਤੇ ਮੈਨੀਟੋਬਾ ਚਾਰ ਸੂਬੇ ਨੇ ਜਿੱਥੇ ਜ਼ਿਆਦਾ ਐਕਸਟੋਰਸ਼ਨ ਦੀਆਂ ਕਾਰਵਾਈਆਂ ਹੋ ਰਹੀਆਂ। ਜ਼ਾਹਰ ਆ ਕਿ Punjabi ਕਾਰੋਬਾਰੀ ਹੀ ਨਿਸ਼ਾਨਾ ਬਣਾ ਰਹੇ ਆ ਇਹਦੇ ਵਿੱਚ। ਸੋ ਕਹਿੰਦੇ ਵੀ ਜੇਕਰ ਸਾਰਾ ਕੁਝ ਇੱਕ ਡੈਸ਼ਬੋਰਡ ਤੇ ਹੋ ਜਾਵੇ, ਡਾਟਾ ਸਾਂਝਾ ਹੋ ਜਾਵੇ, ਇਹਦੇ ਨਾਲ ਸਰਕਾਰਾਂ ਨੂੰ ਮਦਦ ਹੋ ਜਾਊਗੀ। ਕਿਉਂਕਿ ਹੋ ਕੀ ਰਿਹਾ, ਜਦੋਂ ਇੱਧਰ ਸਰੀ 'ਚ ਸਖਤੀ ਹੁੰਦੀ ਆ, ਇਹੀ ਬੰਦੇ ਭੱਜ ਕੇ ਜਾ ਕੇ ਹੋਰਾਂ ਸੂਬਿਆਂ ਦੇ ਵਿੱਚ ਗੋਲੀਆਂ ਚਲਾਉਣ ਲੱਗ ਪੈਂਦੇ ਆ। ਜਦੋਂ ਉੱਧਰ ਸਖਤੀ ਹੁੰਦੀ ਆ ਤਾਂ ਇੱਧਰ ਆ ਜਾਂਦੇ ਆ। ਸੋ ਜੇਕਰ ਸਾਰਾ ਡਾਟਾਬੇਸ ਬਣਿਆ ਹੋਊਗਾ, ਸ਼ੱਕੀਆਂ ਦੀਆਂ ਤਸਵੀਰਾਂ ਕੋਲ ਹੋਣਗੀਆਂ, ਕੈਮਰਿਆਂ ਦੀ ਫੁਟੇਜ ਹੋਊਗੀ, ਫੋਨਾਂ ਦੇ ਰਿਕਾਰਡ ਹੋਣਗੇ, ਤਾਂ ਇੱਕ ਦੂਏ ਦੇ ਨਾਲ ਡਾਟਾ ਸਾਂਝਾ ਕਰਕੇ ਬੰਦੇ ਫੜਨੇ ਸੌਖੇ ਹੋ ਸਕਦੇ ਆ। ਸੋ ਇਸ ਵਾਸਤੇ ਉਹ ਕਹਿੰਦੇ ਵੀ ਮੈਂ ਔਟਵਾ ਜਾ ਰਹੀ ਹਾਂ ਤੇ ਉੱਥੇ ਵੀ ਜਾ ਕੇ ਮੈਂ ਗੈਰੀ ਆਨੰਦ ਸਾਗਰੇ ਨੂੰ ਅਗਲੇ ਹਫ਼ਤੇ, ਬ੍ਰੈਂਡਾ ਲੋਕ ਕਹਿੰਦੇ, ਮਿਲਣਾ ਹੈ। ਇਸੇ ਦੌਰਾਨ ਜਿਹੜੀ ਪੁਲਿਸ ਲੀਡਰਸ਼ਿਪ ਹੈਗੀ ਆ ਬ੍ਰਿਟਿਸ਼ ਕੋਲੰਬੀਆ, ਅਲਬਰਟਾ, ਮੈਨੀਟੋਬਾ ਅਤੇ ਅੰਟਾਰੀਓ ਦੀ, ਉਹ ਸਰੀ ਦੇ ਵਿੱਚ ਇਕੱਤਰ ਹੋ ਰਹੀ ਹੈ। ਦੋ ਹਫ਼ਤਿਆਂ ਤੱਕ ਉਹ ਇੱਥੇ ਮਿਲਣ ਵਾਸਤੇ ਆ ਰਹੇ ਆ ਤਾਂ ਕਿ ਇਹੀ ਮਸਲਾ ਵਿਚਾਰਿਆ ਜਾ ਸਕੇ ਕਿ ਇਕੱਠੇ ਹੋ ਕੇ ਫਿਰੌਤੀਆਂ ਦੇ ਨਾਲ ਕਿਵੇਂ ਜੂਝਣਾ ਆ, ਜਿਹੜਾ ਇੱਕ ਦੂਏ ਦੇ ਕੋਲ ਡਾਟਾ ਆ, ਜਾਣਕਾਰੀ ਉਹ ਕਿਵੇਂ ਸਾਂਝੀ ਕਰਨੀ ਆ ਤੇ ਇੱਕ ਦੂਏ ਦੇ ਨਾਲ ਮਦਦ ਕਰਕੇ ਕਿਵੇਂ ਇਸ ਸਮੱਸਿਆ ਤੋਂ ਲੋਕਾਂ ਨੂੰ ਨਿਜਾਤ ਦਿਵਾਉਣੀ ਆ। ਸੋ ਇਸ ਮਸਲੇ ਉੱਤੇ ਕਾਫੀ ਜ਼ੋਰ ਲੱਗਾ ਹੋਇਆ ਜੀ। ਉਮੀਦ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੀ ਸਮਝ ਪੈ ਸਕੂਗੀ ਸਰਕਾਰਾਂ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਤੇ ਫਿਰ ਮੁੱਢ ਤੋਂ ਕਾਰਵਾਈ ਕਰਕੇ ਲੋਕਾਂ ਨੂੰ ਰਾਹਤ ਦਿਵਾਉਣ ਵਿੱਚ ਸਫਲ ਹੋ ਜਾਣਗੇ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਨੀ ਹੈ ਜੀ ਜੋ ਦੁਨੀਆ ਦੇ ਵਿੱਚ ਚੱਲ ਰਿਹਾ। ਦੁਨੀਆ ਦੇ ਵਿੱਚ ਇਸ ਵੇਲੇ ਜੇਕਰ ਆਪਾਂ ਸਟਾਕ ਅਤੇ ਮੈਟਲਸ ਦੀ ਗੱਲ ਕਰੀਏ, ਪ੍ਰੈਸ਼ੀਅਸ ਮੈਟਲਸ ਦੀ ਗੱਲ ਕਰੀਏ, ਤਾਂ ਸੋਨਾ ਚਾਂਦੀ ਜਿਹੜੇ ਆ ਲਗਾਤਾਰ ਉੱਪਰ ਜਾ ਰਹੇ ਸੀਗੇ। ਲੋਕਾਂ ਦੇ ਸਾਹ ਸੂਤੇ ਸੀ ਵੀ ਅਜਿਹਾ ਕੀ ਹੋ ਗਿਆ ਕਿ ਜਿਹੜਾ ਸੋਨਾ ਆ ਉਹ ਇੱਕ ਸਾਲ ਦੇ ਵਿੱਚ ਦੋ ਹਜ਼ਾਰ ਅਮਰੀਕਨ ਡਾਲਰ ਉੱਪਰ ਚਲੇ ਗਿਆ, ਜਿਹੜਾ ਕਿ ਤਕਰੀਬਨ ਤਿੰਨ ਹਜ਼ਾਰ ਕੈਨੇਡੀਅਨ ਡਾਲਰ ਬਣ ਜਾਂਦਾ ਆ। ਇਹੀ ਹਾਲ ਚਾਂਦੀ ਦਾ ਆ, ਚਾਂਦੀ ਸੋਨੇ ਨਾਲੋਂ ਵੀ ਛਾਲਾਂ ਮਾਰਦੀ ਉੱਪਰ ਜਾ ਰਹੀ ਆ। ਸੋ ਇਹਦੇ ਵਿੱਚ ਹੋ ਕੀ ਰਿਹਾ, ਲੋਕੀ ਧੜਾ ਧੜ ਖਰੀਦ ਰਹੇ ਸੀਗੇ, ਪਰ ਅਚਾਨਕ ਅੱਜ ਕੀ ਹੋਇਆ ਕਿ ਸੋਨਾ ਜਿਹੜਾ ਉਹ ਅੱਠ ਪਰਸੈਂਟ ਡਿੱਗ ਗਿਆ, ਤਕਰੀਬਨ ਤਿੰਨ ਟ੍ਰਿਲੀਅਨ ਡਾਲਰ ਜਿਹੜੇ ਨੇ ਉਹ ਲੋਕਾਂ ਦੇ ਸਵਾਹ ਹੋ ਗਏ ਜੀ। ਇਸ ਤਰੀਕੇ ਸਿਲਵਰ ਜਿਹੜੀ ਸੀਗੀ ਉਹ ਬਾਰਾਂ ਪਰਸੈਂਟ ਡਿੱਗ ਪਈ, ਤਕਰੀਬਨ ਸੱਤ ਸੌ ਬਿਲੀਅਨ ਡਾਲਰ ਜਿਹੜਾ ਡੇਢ ਘੰਟੇ ਦੇ ਵਿੱਚ ਲੋਕਾਂ ਦਾ ਸਵਾਹ ਹੋ ਗਿਆ। S and P index, crypto market ਜਿਹੜੀਆਂ ਨੇ ਉਹ ਤਕਰੀਬਨ ਇੱਕ ਟ੍ਰਿਲੀਅਨ ਡਾਲਰ ਦਾ ਘਾਟਾ ਕਰ ਗਈਆਂ। ਸੋ ਡੇਢ ਘੰਟੇ ਦੇ ਸਮੇਂ ਦੇ ਵਿੱਚ ਦੱਸਦੇ ਆ ਕਿ ਪੰਜ trillion dollar world stock market ਦੇ ਵਿੱਚੋਂ ਉੜ ਗਿਆ ਤੇ ਜਿਹਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਆ ਉਹਨਾਂ ਨੇ ਆਪਣੀ ਜਮ੍ਹਾਂ ਪੂੰਜੀ ਬਿਲਕੁਲ ਹੀ ਗਵਾ ਲਈ। ਸੋ ਪੰਜ ਟ੍ਰਿਲੀਅਨ ਡਾਲਰ ਦਾ ਮਤਲਬ ਆ Canada ਅਤੇ ਰੂਸ ਦੀ ਸਾਂਝੀ ਮਿਲਾ ਕੇ ਜਿਹੜੀ ਜੀ ਡੀ ਪੀ ਆ ਉਹ ਇੰਨੀ ਬਣਦੀ ਆ। ਸੋ ਤੁਸੀਂ ਸਮਝ ਸਕਦੇ ਆ ਵੀ ਕਿੱਡਾ ਵੱਡਾ ਨੁਕਸਾਨ ਹੋਇਆ। ਪਰ ਹੋਇਆ ਕੀ, ਉਸ ਤੋਂ ਬਾਅਦ ਵਿੱਚ ਅੱਧੇ ਘੰਟੇ ਵਿੱਚ ਮਾਰਕੀਟ ਫੇਰ ਰੀਬਾਉਂਡ ਹੋ ਗਈ। ਹੁਣ ਅਮਰੀਕਾ ਵਾਲੇ ਚੀਨ ਤੇ ਦੋਸ਼ ਲਾ ਰਹੇ ਆ ਵੀ ਇਹਨਾਂ ਨੇ ਕੋਈ ਗੇਮ ਖੇਡੀ ਆ ਜਿਹਦੇ ਨਾਲ ਇਹ ਉਹ ਕੰਮ ਕਰ ਗਏ ਆ, ਤੇ ਬਾਕੀ ਦੁਨੀਆ ਕਹਿ ਰਹੀ ਹੈ ਵੀ ਅਮਰੀਕਾ ਵਾਲਿਆਂ ਨੇ ਕੁਛ ਕੀਤਾ ਆ, ਕਿਉਂਕਿ ਅਮਰੀਕਨ ਡਾਲਰ ਨੂੰ ਬਹੁਤ ਵੱਡੀ ਠੇਸ ਪਹੁੰਚ ਰਹੀ ਸੀਗੀ, ਉਹਦੀ ਸਰਦਾਰੀ ਨੂੰ ਚੈਲੰਜ ਹੋਇਆ ਹੋਇਆ। ਜਿੰਨਾ ਗੋਲਡ ਅਤੇ ਸਿਲਵਰ ਉੱਪਰ ਜਾ ਰਹੇ ਆ ਉਨਾ ਹੀ ਅਮਰੀਕਨ ਡਾਲਰ ਕਮਜ਼ੋਰ ਹੋ ਰਿਹਾ ਆ। ਸੋ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਹਦੇ ਵਿੱਚ ਅਸਲ ਗੱਲ ਕੀ ਹੋ ਰਹੀ ਆ। ਸੋ ਇਹ ਆਪਾਂ ਜਾਣਦੇ ਆ ਕਿ ਜਿਹੜੀ ਕਰੰਸੀ ਹੁੰਦੀ ਆ ਕੋਈ ਵੀ, ਚਾਹੇ ਉਹ ਕੈਨੇਡੀਅਨ ਡਾਲਰ ਆ, ਅਮਰੀਕਨ ਡਾਲਰ ਆ, ਇੱਕ ਪਾਉਂਡ ਆ ਜਾਂ ਹੋਰ ਭਾਰਤੀ ਰੁਪਈਆ ਆ, ਇਹ ਇੱਕ ਸਿਰਫ ਵਾਅਦਾ ਆ, ਇੱਕ ਕਾਗਜ਼ ਆ ਵੀ ਇਹ ਇੱਕ ਵਾਅਦਾ ਆ ਵੀ ਤੁਸੀਂ ਇਹ ਕਾਗਜ਼ ਲੈ ਜਾਓ ਤੇ ਤੁਹਾਨੂੰ ਇੰਨੇ ਦੀ ਚੀਜ਼ ਜਿਹੜੀ ਆ ਮਿਲ ਜਾਣੀ ਆ। ਪਰ ਜਿਹੜਾ ਗੋਲਡ ਅਤੇ ਸਿਲਵਰ ਆ ਉਹ ਅਸਲ ਧਨ ਦੌਲਤ ਆ, ਉਹਦਾ ਮੁੱਲ ਸਦਾ ਜਿਹੜਾ ਰਹਿਣਾ ਆ। ਹੁਣ ਹੋਇਆ ਕੀ ਆ ਕਿ ਅਮਰੀਕਨ ਡਾਲਰ ਦੇ ਵਿੱਚ ਦੂਜੇ ਮੁਲਕਾਂ ਦਾ ਭਰੋਸਾ ਟੁੱਟ ਗਿਆ। ਉਹ ਭਰੋਸਾ ਟੁੱਟਣ ਦੇ ਕਾਰਨ ਕਈ ਆ, ਪਰ ਆਪਾਂ ਸਤੰਬਰ ਤੋਂ ਦੇਖ ਰਹੇ ਹਾਂ, ਸਤੰਬਰ ਵੀਹ ਸੌ ਪੱਚੀ ਤੋਂ ਅਮਰੀਕਨ ਡਾਲਰ ਲਗਾਤਾਰ ਹੇਠਾਂ ਨੂੰ ਜਾ ਰਿਹਾ ਆ, ਦੁਨੀਆ ਦੀਆਂ ਬਾਕੀਆਂ ਕਰੰਸੀਆਂ ਦੇ ਮੁਕਾਬਲੇ ਉਹਦੀ ਕੀਮਤ ਘਟ ਰਹੀ ਆ। ਸੋ ਉਹਦੇ ਨਾਲ ਕੀ ਹੋ ਰਿਹਾ ਕਿ ਲੋਕ ਜਿਹੜੇ ਨੇ, ਆਮ ਲੋਕ ਤੇ ਜਿਹੜੇ ਵੱਡੇ ਮੁਲਕ ਨੇ, ਉਹ ਅਮਰੀਕਨ ਡਾਲਰ ਦੇ ਵਿੱਚੋਂ ਆਪਣੀ ਦਿਲਚਸਪੀ ਕਢਾ ਕੇ ਹੋਰ ਸੋਨਾ ਚਾਂਦੀ ਅਤੇ ਹੋਰ ਪਾਸੇ ਖਰੀਦਦਾਰੀ ਕਰਨ ਲੱਗੇ ਆ। ਸੋ ਇਹ ਅਸਲ 'ਚ ਹੋ ਕਿਉਂ ਰਿਹਾ, ਅਮਰੀਕਾ ਦੇ ਡਾਲਰ ਦੀ ਸਰਦਾਰੀ ਨੂੰ ਚੁਣੌਤੀ ਕਿਉਂ ਦਿੱਤੀ ਜਾ ਰਹੀ ਹੈ? ਅਸਲ ਦੇ ਵਿੱਚ ਗੱਲ ਇਹ ਹੈ ਕਿ ਜਦੋਂ ਅਮਰੀਕਾ ਨੇ ਰੂਸ ਦੇ ਅਮਰੀਕਨ ਡਾਲਰ ਫਰੀਜ਼ ਕਰ ਲਏ, ਜਿੰਨੇ ਵੀ ਰੂਸ ਦੇ ਕੋਲ ਅਮਰੀਕਨ ਰਿਜ਼ਰਵ ਪਏ ਸੀ, ਚਾਹੇ ਉਹ ਯੂਰਪ 'ਚ ਪਏ ਸੀ, ਨਾਰਥ ਅਮਰੀਕਾ 'ਚ ਪਏ ਸੀਗੇ ਜਾਂ ਏਸ਼ੀਆ 'ਚ ਪਏ ਸੀਗੇ, ਉਹ ਬੈਂਕਾਂ ਦੇ ਵਿੱਚ ਪਏ ਪਏ ਅਮਰੀਕਾ ਨੇ ਉਹ ਫਰੀਜ਼ ਕਰ ਦਿੱਤੇ।
ਹੁਣ ਉਹ ਤੋਂ ਦੂਜੇ ਮੁਲਕ ਡਰ ਗਏ ਆ। ਹੁਣ ਚੀਨ, ਭਾਰਤ, ਬ੍ਰਾਜ਼ੀਲ ਜਿਹੜੇ ਕਿ ਬ੍ਰਿਕਸ ਦਾ ਹਿੱਸਾ ਨੇ, ਇਰਾਨ, ਹੋਰ ਮੁਲਕ ਨੇ, ਉਹਨਾਂ ਨੂੰ ਇਹ ਲੱਗਦਾ ਵੀ ਜੇਕਰ ਰੂਸ ਦੇ ਨਾਲ ਅਜਿਹਾ ਕੁਛ ਹੋ ਸਕਦਾ ਆ ਤਾਂ ਫਿਰ ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦਾ। ਟੈਰਿਫ ਵਾਰ ਚੱਲ ਰਹੀ ਆ, ਟਰੰਪ ਕੋਈ ਵੀ ਹਮਲਾ ਕਰਨ ਲੱਗੇ ਆਲਾ ਦੁਆਲਾ ਦੇਖਦੇ ਨਹੀਂ ਹੈਗੇ। ਕੱਲ੍ਹ ਨੂੰ ਜੇਕਰ ਸਾਡੀ ਲੜਾਈ ਵੱਧਦੀ ਆ ਤੇ ਜੋ ਅਮਰੀਕਨ ਡਾਲਰ ਉਹਨਾਂ ਦੇ ਰਿਜ਼ਰਵ ਵਿੱਚ ਪਏ ਆ, ਉਹ ਕਹਿ ਦੇਣਗੇ ਵੀ ਅਸੀਂ ਇਹਨਾਂ ਨੂੰ ਮਿੱਟੀ ਕਰਦੇ ਹਾਂ। ਆਖਰ ਹੈ ਤਾਂ ਇੱਕ ਬੌਂਡ ਹੀ ਆ, ਇੱਕ ਸ਼ਿਓਰਟੀ ਆ। ਹੁੰਦਾ ਕੀ ਆ ਕਿ ਜਦੋਂ ਮੁਲਕ ਨੇ ਇਹ ਇੱਕ ਦੂਜੇ ਦੀ ਕਰੰਸੀ ਖਰੀਦ ਕੇ ਰੱਖਦੇ ਆ ਤਾਂ ਕਿ ਅਸੀਂ ਉਹਦੇ ਵਿੱਚ ਵਪਾਰ ਕਰ ਸਕੀਏ। ਦੁਨੀਆ ਭਰ ਦੀ ਜਿਹੜੀ ਕਰੰਸੀ ਵਪਾਰ ਦੀ ਉਹ ਅਮਰੀਕਨ ਡਾਲਰ ਆ। ਇਸ ਕਰਕੇ ਹਰੇਕ ਮੁਲਕ ਨੂੰ ਅਮਰੀਕਨ ਡਾਲਰ ਖਰੀਦ ਕੇ ਰੱਖਣੇ ਪੈਂਦੇ ਆ ਤਾਂ ਕਿ ਉਹਦੇ ਨਾਲ ਵਪਾਰ ਕਰਦੇ ਰਹਿਣ। ਸੋ ਅਮਰੀਕਨ ਡਾਲਰ ਕੀ ਹੁੰਦਾ ਕਿ ਉਹ ਅਮਰੀਕਾ ਸਰਕਾਰ ਦੇ ਜਿਹੜੇ ਫੈਡਰਲ ਰਿਜ਼ਰਵ ਦੇ ਬੌਂਡ ਖਰੀਦਦੇ ਆ, ਸ਼ੋਰਟੀਜ਼ ਖਰੀਦਦੇ ਆ, ਉਹਦੇ ਵਿੱਚ ਇੱਕ ਭਰੋਸਾ ਦਿੱਤਾ ਹੁੰਦਾ ਵੀ ਆਹ ਜਿਹੜਾ ਕਾਗਜ਼ ਦਾ ਟੁਕੜਾ ਆ, ਸਰਟੀਫਿਕੇਟ ਆ, ਇਹ ਇੱਕ ਮਿਲੀਅਨ ਡਾਲਰ ਦਾ ਆ ਜਾਂ ਇੱਕ ਬਿਲੀਅਨ ਡਾਲਰ ਦਾ ਆ, ਵੀ ਇਹ ਤੁਸੀਂ ਸਾਨੂੰ ਦਿਖਾ ਕੇ ਤਾਂ ਇੰਨੇ ਪੈਸੇ ਲਿਜਾ ਸਕਦੇ ਆ। ਹੁਣ ਜਦੋਂ ਅਮਰੀਕਾ ਨੇ ਰੂਸ ਦੇ ਇਹ ਜਿਹੜੇ ਬੌਂਡ ਸੀਗੇ, ਸ਼ੋਰਟੀਆਂ ਸੀਗੀਆਂ, ਸੀਜ਼ ਕਰ ਲਈਆਂ, ਦੂਜੇ ਮੁਲਕਾਂ ਨੂੰ ਇਹ ਡਰ ਪੈ ਗਿਆ ਵੀ ਕਿਤੇ ਸਾਡੇ ਨਾਲ ਵੀ ਕੱਲ੍ਹ ਨੂੰ ਇਹ ਹੋ ਜਾਵੇ। ਇਸ ਕਰਕੇ ਅਮਰੀਕਨ ਡਾਲਰ ਤੋਂ ਆਪਣੀ ਨਿਰਭਰਤਾ ਘਟਾਓ ਤੇ ਜਿਹੜੀ ਅਸਲੀ ਧਨ ਦੌਲਤ ਆ, ਸੋਨਾ ਚਾਂਦੀ, ਉਹ ਖਰੀਦਣ ਲੱਗ ਪਓ। ਇਹੀ ਕਾਰਨ ਹੈ ਕਿ ਲਗਾਤਾਰ ਵੱਡਿਆਂ ਮੁਲਕਾਂ ਵੱਲੋਂ ਪਿਛਲੇ ਤਕਰੀਬਨ ਇੱਕ ਸਾਲ ਤੋਂ ਸੋਨਾ ਚਾਂਦੀ ਖਰੀਦੇ ਜਾ ਰਹੇ ਆ, ਉਹਦੇ ਨਾਲ ਸੋਨਾ ਚਾਂਦੀ ਉੱਪਰ ਨੂੰ ਜਾ ਰਹੇ ਆ ਤੇ ਅਮਰੀਕਨ ਡਾਲਰ ਜਿਹੜਾ ਉਹ ਲਗਾਤਾਰ ਕਮਜ਼ੋਰ ਹੋ ਰਿਹਾ ਆ। ਇਹੀ ਕਾਰਨ ਹੈ ਕਿ ਪਿਛਲੇ ਇੱਕ ਸਾਲ ਦੇ ਵਿੱਚ ਦੋ ਹਜ਼ਾਰ ਡਾਲਰ ਦਾ ਕਰੀਬ ਅਮਰੀਕਨ ਸੋਨਾ ਉੱਪਰ ਚਲੇ ਗਿਆ ਆ। ਇਹੀ ਹਾਲ ਚਾਂਦੀ ਦਾ ਆ। ਤੇ ਹੁਣ ਜਿਹੜੇ ਅਗਲੇ ਹਾਲਾਤ ਇਹ ਨੇ ਕਿ ਭਾਰਤੀ ਰੁਪਈਆ ਉਦੋਂ ਵੀ ਕਮਜ਼ੋਰ ਹੋ ਕੇ ਡਿੱਗ ਰਿਹਾ ਆ। ਇਸ ਵੇਲੇ ਭਾਰਤੀ ਰੁਪਈਆ ਬਾਨਵੇਂ ਕੁ ਰੁਪਏ ਚੱਲ ਰਿਹਾ ਅਮਰੀਕਨ ਡਾਲਰ ਦੇ ਬਰਾਬਰ। ਤੁਸੀਂ ਇਹ ਸੋਚੋ ਕਿ ਅਮਰੀਕਨ ਡਾਲਰ ਸਤੰਬਰ ਵੀਹ ਸੌ ਪੱਚੀ ਤੋਂ ਲਗਾਤਾਰ ਡਿੱਗ ਰਿਹਾ ਆ। ਜੇਕਰ ਅਮਰੀਕਨ ਡਾਲਰ ਸਤੰਬਰ ਦੇ ਮੁਕਾਬਲੇ ਹੀ ਰਹਿੰਦਾ ਤਾਂ ਫਿਰ ਭਾਰਤੀ ਰੁਪਈਏ ਦੀ ਜਿਹੜੀ ਕੀਮਤ ਇਸ ਵੇਲੇ ਸੌ ਰੁਪਏ ਤੋਂ ਵੀ ਵੱਧ ਹੋ ਜਾਣੀ ਸੀਗੀ। ਸੋ ਇਹੋ ਜਿਹੇ ਹਾਲਾਤ ਬਣੇ ਹੋਏ ਆ। ਜਿਹੜੇ ਵੱਡੇ ਅਮਰੀਕਨ ਆਰਥਿਕ ਮਾਹਰ ਨੇ, ਚਾਹੇ ਰੇ ਡਾਲੀਓ ਨੇ ਤੇ ਚਾਹੇ ਹੋਰ ਨੇ, ਉਹ ਕਹਿੰਦੇ ਵੀ ਅਮਰੀਕਨ ਡਾਲਰ ਦੀ ਸਰਦਾਰੀ ਖੁੱਸਣ ਦਾ ਡਰ ਆ। ਚੀਨ ਜਿਹੜਾ ਹੈ ਤੇ ਹੋਰ ਮੁਲਕ ਨੇ, ਉਹਨਾਂ ਦਾ ਅਮਰੀਕਨ ਡਾਲਰ 'ਚ ਭਰੋਸਾ ਨਹੀਂ ਰਿਹਾ, ਉਹ ਅਮਰੀਕਨ ਡਾਲਰ ਨੂੰ ਖੋਹਣਾ ਚਾਹੁੰਦੇ ਆ। ਤੇ ਜੇਕਰ ਅਮਰੀਕਨ ਡਾਲਰ ਦੀ ਸਰਦਾਰੀ ਖੁੱਸ ਗਈ ਤਾਂ ਅਮਰੀਕਾ ਜਿਹੜਾ ਉਹ ਬਿਲਕੁਲ ਟੁੱਟ ਸਕਦਾ ਆ, ਕੰਗਾਲ ਹੋ ਸਕਦਾ ਆ। ਇਸ ਕਰਕੇ ਅਮਰੀਕਾ ਕਦੀ ਵੀ ਇਹ ਹੋਣ ਨਹੀਂ ਦਊਗਾ। ਇਹੀ ਕਾਰਨ ਹੈ ਕਿ ਦੁਨੀਆ ਦੇ ਵਿੱਚ ਤਣਾਅ ਵੱਧ ਰਿਹਾ ਆ। ਇਹੀ ਗੱਲ ਆ ਕਿ ਛੁਰੀਆਂ ਬਾਹਰ ਨਿਕਲ ਆਈਆਂ ਆ। ਇਹੀ ਗੱਲ ਆ ਕਿ ਇੱਕ ਦੂਜੇ ਨੂੰ ਹੁਣ ਸਿੱਧਮ ਸਿੱਧੇ ਢਾਉਣ ਲਈ ਤਿਆਰ ਹੋ ਗਏ ਆ। ਇਹੀ ਕਾਰਨ ਨੇ ਕਿ ਅਮਰੀਕਾ ਤੇ ਚੀਨ ਦੇ ਵਿਚਾਲੇ ਤਣਾਅ ਵੱਧ ਗਿਆ ਆ। ਜਦੋਂ ਇਹ ਤਣਾਅ ਵੱਧਦਾ ਆ, ਸੋ ਸਿੱਧੀ ਲੜਾਈ ਤੋਂ ਪਹਿਲਾਂ ਇੱਕ ਦੂਜੇ ਦੇ ਬੰਦੇ ਕੁੱਟੇ ਜਾਂਦੇ ਆ। ਸੋ ਇਸੇ ਕਰਕੇ ਵੈਨਜ਼ੂਏਲਾ ਤੇ ਹਮਲਾ ਹੋਇਆ, ਇਸੇ ਕਰਕੇ ਜਿਹੜਾ ਚੀਨ ਦਾ ਆਖਰੀ ਕਿਲ੍ਹਾ ਇਰਾਨ ਆ, ਉਹਦੀ ਘੇਰਾਬੰਦੀ ਹੋ ਗਈ ਆ। ਇਸ ਵੇਲੇ ਅਮਰੀਕਾ ਦੇ ਜਿਹੜੇ ਚਾਰ ਸਮੁੰਦਰੀ ਜਹਾਜ਼ਾਂ ਦੇ ਫਲੀਟ ਨੇ, ਉਹ ਘੇਰਾ ਪਾ ਕੇ ਬੈਠੇ ਆ ਇਰਾਨ ਨੂੰ। ਜਿਹੜੀ ਫੌਜ ਨੇ, ਕਮਾਂਡੋਜ਼ ਨੇ, ਉਹਨਾਂ ਦੇ ਸਮੁੰਦਰੀ ਜਹਾਜ਼ਾਂ ਤੋਂ ਇਲਾਵਾ ਹਵਾਈ ਜਹਾਜ਼ ਨੇ, ਉਹ ਅਜ਼ਰਬਈਜ਼ਾਨ, ਮਿਡਲ ਈਸਟ ਦੇ ਵਿੱਚ ਥਾਂ ਥਾਂ ਇਕੱਠੇ ਕੀਤੇ ਜਾ ਰਹੇ ਆ। ਅੱਜ ਸਵੇਰ ਦਾ ਟਰੰਪ ਉਹਨਾਂ ਨੇ ਕਿਹਾ ਹੋਇਆ ਕਿ ਮੈਂ ਸਾਢੇ ਚਾਰ ਵਜੇ ਨਿਊਯਾਰਕ ਟਾਈਮ ਦੇ ਹਿਸਾਬ ਦੇ ਨਾਲ ਇੱਕ ਕੋਈ ਅਨਾਉਂਸਮੈਂਟ ਕਰਨੀ ਆ। ਉਹ ਲਗਾਤਾਰ ਉਡੀਕੀ ਜਾ ਰਹੀ ਹੈ, ਪਰ ਖਬਰਾਂ ਦੇਣ ਵੇਲੇ ਤੱਕ ਉਹ ਉਡੀਕ ਕਰ ਰਹੇ ਸੀ, ਹਜੇ ਤੱਕ ਉਹਨਾਂ ਨੇ ਕੋਈ ਦਿੱਤੀ ਨਹੀਂ। ਲੋਕ ਸਮਝ ਰਹੇ ਆ ਵੀ ਕਿਸੇ ਵੀ ਪਲ ਇਰਾਨ ਦੇ ਉੱਤੇ ਹਮਲਾ ਹੋ ਸਕਦਾ ਆ। ਸੋ ਇਰਾਨ ਦੇ ਉੱਤੇ ਜਿਹੜਾ ਹਮਲਾ ਹੋਣਾ, ਉਹ ਮਤਲਬ ਚੀਨ ਦੇ ਉੱਤੇ ਹਮਲਾ ਹੋਣਾ ਆ, ਚੀਨ ਦੇ ਸਾਥੀ ਕੁੱਟੇ ਜਾ ਰਹੇ ਆ। ਸੋ ਉਹਨੂੰ ਰੋਕਣ ਦੇ ਵਾਸਤੇ ਚੀਨ ਕੀ ਕਰਦਾ ਆ? ਜੰਗ ਲੜਦਾ ਆ ਜਾਂ ਕਿ ਅਮਰੀਕਾ ਨੂੰ ਫਾਈਨੈਂਸ਼ੀਅਲ ਤਬਾਹੀ ਕਰਨ ਦੇ ਵਾਸਤੇ ਕੋਈ ਅਜਿਹਾ ਕਰਦਾ ਆ? ਉਹਦੇ ਕੋਲ ਦੋਨੇ ਆਪਸ਼ਨਾਂ ਹੈਗੀਆਂ ਆ। ਸਿੱਧੀ ਜੰਗ ਨਾਲੋਂ ਉਹ ਫਾਈਨੈਂਸ਼ੀਅਲ ਜੰਗ ਲੜਨ ਵੱਲ ਜ਼ਿਆਦਾ ਤਰਜੀਹ ਦੇਣਗੇ। ਸੋ ਇਸ ਕਰਕੇ ਹਾਲਾਤ ਜਿਹੜੇ ਨੇ ਉਹ ਤਣਾਅਪੂਰਨ ਬਣੇ ਹੋਏ ਆ। ਸਟਾਕ ਮਾਰਕੀਟ ਨੂੰ ਪਤਾ ਨਹੀਂ ਲੱਗਦਾ, ਇੱਕਦਮ ਉੱਪਰ ਚਲੇ ਜਾਂਦੀ, ਇੱਕਦਮ ਥੱਲੇ ਚਲੇ ਜਾਂਦੀ ਆ, ਲੋਕਾਂ ਦੇ ਪੈਸੇ ਜਿਹੜੇ ਆ ਮਰ ਰਹੇ ਆ। ਸੋ ਇਰਾਨ ਦੇ ਕੋਲ ਪਰਮਾਣੂ ਬੰਬ ਹੈਗਾ ਜਾਂ ਨਹੀਂ ਹੈਗਾ, ਇਹਦੇ ਬਾਰੇ ਵੀ ਹਜੇ ਕਿਆਸ ਅਰਾਈਆਂ ਚੱਲ ਰਹੀਆਂ ਆ। ਸਿੱਟਾ ਇਹ ਨਿਕਲਦਾ ਕਿ ਅਮਰੀਕਾ ਦੀ ਸਰਦਾਰੀ ਨੂੰ ਚੀਨ ਚੈਲੰਜ ਕਰ ਰਿਹਾ ਆ। ਹੁਣ ਯੁੱਗ ਬਦਲਣ ਦਾ ਸਮਾਂ ਜਿਹੜਾ ਆ ਗਿਆ ਆ, ਜਾਂ ਫਿਰ ਹੁਣ ਅਮਰੀਕਾ ਰਹੂਗਾ ਤੇ ਜਾਂ ਚੀਨ ਰਹੂਗਾ। ਗੱਲ ਲਗਭਗ ਉੱਧਰ ਨੂੰ ਜਾ ਰਹੀ ਹੈ ਕਿ ਫੈਸਲਾ ਕੁਨ ਲੜਾਈ ਹੋ ਜਾਣੀ ਆ ਤੇ ਉੱਧਰ ਨੂੰ ਫਿਰ ਜਿਹੜਾ ਅਮਰੀਕਨ ਡਾਲਰ ਦਾ ਭਵਿੱਖ, ਸੋਨੇ ਚਾਂਦੀ ਦਾ ਭਵਿੱਖ ਤੈਅ ਕਰੂਗਾ। ਤੇ ਸਭ ਤੋਂ ਵੱਡੇ ਅਫਸੋਸ ਦੀ ਗੱਲ ਇਹ ਹੈ ਕਿ ਦੁਨੀਆ ਜਦੋਂ ਐਡੇ ਵੱਡੇ ਸਮੇਂ ਵਿੱਚੋਂ ਲੰਘ ਰਹੀ ਹੈ, ਜੀਓ ਪੋਲੀਟਿਕਸ ਦੀਆਂ ਗੱਲਾਂ ਹੋ ਰਹੀਆਂ, ਸਰਹੱਦਾਂ ਦੀਆਂ ਬਦਲਣ ਦੀਆਂ ਗੱਲਾਂ ਚੱਲ ਰਹੀਆਂ ਆ, ਪਤਾ ਨਹੀਂ ਕਿਹਦੀ ਹੋਂਦ ਬਚਣੀ ਹੈ ਤੇ ਕਿਹਦੀ ਨਹੀਂ ਬਚਣੀ। ਪਰ ਸਾਡੇ Punjabi ਬਹੁਤੇ ਜਿਹੜੇ ਇਸ ਗੱਲ ਨੂੰ ਲੈ ਕੇ ਚਿੰਤਤ ਨੇ ਕਿ ਮਾਸਟਰ ਸਲੀਮ ਨੇ ਨਛੱਤਰ ਗਿੱਲ ਦੀ ਸਾਂਗ ਕਿਉਂ ਲਾਈ ਤੇ ਨਛੱਤਰ ਗਿੱਲ ਨੇ ਬਾਅਦ ਦੇ ਵਿੱਚ ਮਾਫੀ ਕਿਉਂ ਮੰਗਵਾਈ। ਸੋ ਇਸ ਮਸਲੇ ਦੇ ਉੱਤੇ ਹੀ ਚਾਰ ਦਿਨ ਲਾ ਦਿੱਤੇ ਆ। ਸੋ ਇੰਨੇ ਗੰਭੀਰ ਮਸਲਿਆਂ ਦੇ ਵਿੱਚ ਵੀ ਸਾਡੇ Punjabi ਜਿਹੜੇ ਆ ਉਹ ਅਸਲੀ ਮਸਲਿਆਂ ਵੱਲ ਧਿਆਨ ਬਿਲਕੁਲ ਵੀ ਨਹੀਂ ਦੇ ਰਹੇ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਬੀਬੀ ਭੱਠਲ ਦੀ। ਬੀਬੀ ਰਜਿੰਦਰ ਕੌਰ ਭੱਠਲ Punjab ਦੀ ਮੁੱਖ ਮੰਤਰੀ ਰਹੀ ਹੈ। ਜਦੋਂ ਬੇਅੰਤ ਸਿੰਘ ਨੂੰ ਸੋਧ ਦਿੱਤਾ ਗਿਆ ਸੀ ਤਾਂ ਉਸ ਤੋਂ ਬਾਅਦ ਦੇ ਵਿੱਚ ਹਰਚਰਨ ਸਿੰਘ ਬਰਾੜ ਤੇ ਬੀਬੀ ਰਜਿੰਦਰ ਕੌਰ ਭੱਠਲ ਮੁੱਖ ਮੰਤਰੀ ਬਣਾਏ ਗਏ ਸੀਗੇ ਵਾਰੀ-ਵਾਰੀ। ਸੋ ਜਿਹੜੀ ਬੀਬੀ ਰਜਿੰਦਰ ਕੌਰ ਭੱਠਲ ਆ, ਕਾਂਗਰਸ ਦੀ ਤਰਫੋਂ ਮੁੱਖ ਮੰਤਰੀ ਬਣੀ ਆ, ਉਹਨੇ ਇੱਕ ਇੰਟਰਵਿਊ ਦੇ ਵਿੱਚ ਖੁਲਾਸਾ ਕੀਤਾ ਕਿ ਮੇਰੇ ਸਮੇਂ ਇੱਕ ਮਾੜੀ ਪ੍ਰਪੋਜ਼ਲ ਆਈ ਸੀਗੀ ਕਿ ਬੇਫਿਕਰ ਰਹੋ, ਤੁਹਾਡਾ ਰਾਜ ਆ ਜਾਊਗਾ। ਮਤਲਬ ਕਿ ਕੇਂਦਰੀ ਤੰਤਰ ਵੱਲੋਂ, ਕੇਂਦਰੀ ਏਜੰਸੀਆਂ ਵੱਲੋਂ ਬੀਬੀ ਰਜਿੰਦਰ ਕੌਰ ਭੱਠਲ ਨੂੰ ਇਹ ਪ੍ਰਪੋਜ਼ਲ, ਇਹ ਆਫਰ ਦਿੱਤੀ ਗਈ ਸੀਗੀ ਕਿ ਕਾਂਗਰਸ ਦਾ ਰਾਜ ਦੁਬਾਰਾ ਆ ਜਾਊਗਾ, ਬਸ ਤੁਹਾਨੂੰ ਕੁਝ ਥਾਂ ਦੇ ਉੱਤੇ ਅਸੀਂ ਸਾਨੂੰ ਆਗਿਆ ਦੇ ਦਿਓ, ਅਸੀਂ ਬੰਬ ਚਲਾਵਾਂਗੇ। ਸੋ ਜਿਹੜੀਆਂ ਗੱਲਾਂ ਆਪਾਂ ਪਹਿਲਾਂ ਕਰਦੇ ਰਹੇ ਹਾਂ, ਤੌਖੇ ਦਿੱਤੇ ਰਹੇ ਵੀ ਇਹ ਬੱਸਾਂ 'ਚੋਂ ਬੰਦੇ ਕੱਢ ਕੇ ਮਾਰਨੇ, ਥਾਂ ਥਾਂ ਬੰਬ ਚਲਾਉਣੇ ਤਾਂ ਕਿ ਇੱਕ ਪਾਰਟੀਕੂਲਰ ਨਿਸ਼ਾਨਾ ਜਿਹੜਾ ਆ ਉਹ ਪ੍ਰਾਪਤ ਕੀਤਾ ਜਾ ਸਕੇ, ਇਹ ਸਰਕਾਰੀ ਏਜੰਸੀਆਂ ਦਾ ਕੰਮ ਸੀ। ਹੁਣ ਕਾਂਗਰਸ ਦੀ ਸਾਬਕਾ ਮੁੱਖ ਮੰਤਰੀ ਖੁਦ ਕਹਿ ਰਹੀ ਆ ਕਿ ਮੇਰੇ ਕੋਲ ਆ ਕੇ ਅਫਸਰ ਕਹਿੰਦੇ ਸੀਗੇ ਵੀ ਸਾਨੂੰ ਕੁਝ ਥਾਂ 'ਤੇ ਬੰਬ ਧਮਾਕੇ ਕਰ ਲੈਣ ਦਿਓ ਤੇ ਦੁਬਾਰਾ ਸਰਕਾਰ ਜਿਹੜੀ ਆ ਕਾਂਗਰਸ ਦੀ ਆ ਸਕਦੀ ਆ ਤੇ ਅਸੀਂ ਆਪਣੀ ਮਰਜ਼ੀ ਨਾਲ ਵੋਟਰ ਭੁਗਤਾਵਾਂਗੇ, ਸਰਕਾਰ ਤੁਹਾਡੀ ਬਣ ਜਾਊਗੀ। ਤੇ ਕਹਿੰਦੀ ਵੀ ਮੈਂ ਉਹਨਾਂ ਅਫਸਰਾਂ ਨੂੰ ਚੇਤਾਵਨੀ ਦਿੱਤੀ ਸੀਗੀ ਕਿ ਮੈਂ ਅਜਿਹਾ ਨਹੀਂ ਕਰਨ ਦੇਵਾਂਗੀ ਤੇ ਮੈਂ ਕਰ ਨਹੀਂ ਦਿੱਤਾ। ਸੋ ਬਕੌਲ ਬੀਬੀ ਭੱਠਲ ਇਹ ਗੱਲ ਜਿਹੜੀ ਆ ਸਾਹਮਣੇ ਆਈ ਆ ਤੇ ਹੁਣ ਇਹ ਇੱਕ ਤਰੀਕੇ ਦਾ ਖੁਲਾਸਾ ਵੀ ਆ, ਕਬਾਲੀਆ ਬਿਆਨ ਵੀ ਆ।
Punjab ਦੇ ਲੋਕ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਕੇਂਦਰੀ ਤੰਤਰ ਕਿਵੇਂ Punjab ਦੇ ਲੀਡਰਾਂ ਨੂੰ ਵਰਤ ਕੇ Punjab ਦੇ ਵਿੱਚ ਬੰਦੇ ਮਰਵਾਉਂਦਾ ਰਿਹਾ ਤੇ ਗਾਹਾਂ ਵੀ ਉਹਨਾਂ ਦੇ ਇਹ ਕੰਮ ਕਰਨੇ ਸੀਗੇ। ਹੁਣ ਬੀਬੀ ਭੱਠਲ ਜਿਸ ਸਮੇਂ ਦਾ ਜ਼ਿਕਰ ਕਰ ਰਹੀ ਆ, ਉਸ ਵੇਲੇ ਕਾਂਗਰਸ ਦੇ ਉਲਟ Punjab ਦੇ ਵਿੱਚ ਮਾਹੌਲ ਸੀਗਾ, ਲੋਕੀ ਕਾਂਗਰਸ ਦੇ ਜ਼ੁਲਮ ਤੋਂ ਅੱਕੇ ਪਏ ਸੀਗੇ, ਅਕਾਲੀ ਦਲ ਦੀ ਸਰਕਾਰ ਉਡੀਕ ਰਹੇ ਸੀਗੇ ਤੇ ਉਹੀ ਹੋਇਆ। ਉੱਨੀ ਸੌ ਸਤਾਨਵੇਂ ਦੇ ਵਿੱਚ ਕਾਂਗਰਸ ਹਾਰੀ ਆ, ਅਕਾਲੀ ਦਲ ਦੀ ਸਰਕਾਰ ਬਣੀ ਆ। ਸੋ ਚਾਹੀਦਾ ਤਾਂ ਇਹ ਸੀਗਾ ਕਿ ਅਕਾਲੀ ਦਲ ਦੀ ਸਰਕਾਰ ਆਉਂਦਿਆਂ ਹੀ ਇਹਨਾਂ ਗੱਲਾਂ ਦੀ ਤਫਤੀਸ਼ ਕਰਦੀ, ਜਿਹੜਾ ਕੇਂਦਰੀ ਤੰਤਰ Punjab ਦੇ ਵਿੱਚ ਬੰਬ ਧਮਾਕੇ ਕਰਾ ਕੇ ਅਕਾਲੀ ਦਲ ਦੀ ਸਰਕਾਰ ਨੂੰ ਪਰੇ ਰੱਖਣਾ ਚਾਹੁੰਦਾ ਸੀ, ਉਹਨੂੰ ਨੰਗਾ ਕਰਦੀ, ਉਹਨੂੰ ਕਮਜ਼ੋਰ ਕਰਦੀ। ਪਰ ਹੋਇਆ ਉਲਟ, ਪ੍ਰਕਾਸ਼ ਸਿੰਘ ਬਾਦਲ ਨੇ ਵੀ ਉਹਨਾਂ ਏਜੰਸੀਆਂ ਦੀ ਪੰਜਾਲੀ ਆਪਣੇ ਗਲ ਵਿੱਚ ਪਵਾਈ ਅਤੇ ਉਹੀ ਦਮਨ ਚੱਕਰ ਜਿਹੜਾ ਫਿਰ ਉਹ ਕੈਰੀ ਔਨ ਰੱਖਿਆ। ਉਲਟਾ ਸਮੇਧ ਸੈਣੀ ਵਰਗੇ, ਇਜ਼ਹਾਰ ਆਲਮ ਵਰਗੇ ਉਸ ਸਟੇਟ ਦੇ ਕਰਿੰਦੇ ਜਿਨ੍ਹਾਂ ਨੇ ਜ਼ੁਲਮ ਕੀਤਾ ਸੀਗਾ, ਉਹਨਾਂ ਨੂੰ ਵੱਡੇ ਅਹੁਦਿਆਂ ਦੇ ਨਾਲ ਨਵਾਜ਼ਿਆ। ਤੇ ਤੁਸੀਂ ਇਹ ਤੋਂ ਪਤਾ ਲੱਗ ਸਕਦਾ ਕਿ ਕੇਂਦਰੀ ਏਜੰਸੀਆਂ ਚਾਹੁੰਦੀਆਂ ਸੀ ਵੀ ਅਕਾਲੀ ਦਲ ਨਾ ਆਵੇ, ਪਰ ਅਕਾਲੀ ਦਲ ਮੁੜ ਕੇ ਫਿਰ ਕੇਂਦਰੀ ਏਜੰਸੀਆਂ ਦੇ ਟੇਟੇ ਚੜ੍ਹ ਕੇ Punjab ਦਾ ਨੁਕਸਾਨ ਕਰਾਉਣ ਲਈ ਤਿਆਰ ਹੋ ਗਿਆ। ਸੋ ਉਦੋਂ ਤਾਂ ਕੁਛ ਨਹੀਂ ਹੋਇਆ ਉੱਨੀ ਸੌ ਸਤਾਨਵੇਂ ਦੇ ਵਿੱਚ, ਬੀਬੀ ਭੱਠਲ ਕਹਿੰਦੀ ਆ, ਪਰ ਵੀਹ ਸੌ ਸਤਾਰਾਂ ਦੇ ਵਿੱਚ ਤੁਹਾਨੂੰ ਯਾਦ ਹੋਣਾ ਮੌੜ ਬੰਬ ਧਮਾਕਾ ਹੋਇਆ ਸੀਗਾ। ਆਮ ਆਦਮੀ ਪਾਰਟੀ ਉਹਨਾਂ ਦਿਨਾਂ ਦੇ ਵਿੱਚ ਜਿੱਤਦੀ ਜਿੱਤਦੀ ਹਾਰ ਗਈ ਸੀਗੀ। ਉਹ ਆਮ ਆਦਮੀ ਪਾਰਟੀ ਅੱਜ ਦੀ ਆਮ ਆਦਮੀ ਪਾਰਟੀ ਨਾਲੋਂ ਟੋਟਲੀ ਡਿਫਰੈਂਟ ਸੀਗੀ। ਉਹਦੇ ਵਿੱਚ ਸੁਖਪਾਲ ਸਿੰਘ ਖਹਿਰਾ, ਹਰਵਿੰਦਰ ਸਿੰਘ ਫੂਲਕਾ, ਗੁਰਪ੍ਰੀਤ ਘੁੱਗੀ, ਕੰਵਰ ਸਿੰਘ ਸੰਧੂ ਅਤੇ ਹੋਰ ਬਹੁਤ ਸਾਰੇ ਜਿਹੜੇ ਸੁੱਚਾ ਸਿੰਘ ਛੋਟੇਪੁਰ ਵਰਗੇ ਆਗੂ ਸੀਗੇ। ਸੋ ਬੜੀ ਉਹ ਗਰਾਸ ਰੂਟਡ ਪਾਰਟੀ ਸੀਗੀ। ਉਹਨਾਂ ਦੀ ਸਰਕਾਰ ਨਾ ਬਣ ਜਾਵੇ ਇਸ ਵਾਸਤੇ ਬੰਬ ਧਮਾਕੇ ਕਰਾਏ ਗਏ ਸੀਗੇ। ਬੰਬ ਧਮਾਕਿਆਂ ਦੀ ਜਾਂਚ ਜਦੋਂ ਡੇਰਾ ਸਿਰਸਾ ਵੱਲੋਂ ਜਾਣ ਲੱਗੀ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਇਹ ਜਾਂਚ ਜਿਹੜੀ ਆ ਉਹ ਬੰਦ ਕਰਾ ਦਿੱਤੀ, ਉੱਥੇ ਮਾਮਲਾ ਠੱਪ ਹੋ ਗਿਆ। ਸੋ ਇਸ ਤਰੀਕੇ ਸਰਕਾਰਾਂ ਜਿਹੜੀਆਂ ਉਹ ਬਣਦੀਆਂ ਸਰਕਾਰਾਂ ਨਹੀਂ ਬਣਨ ਦਿੰਦੀਆਂ ਤੇ ਜਦੋਂ ਚਾਹੁੰਦੀਆਂ ਜਿਹੜੀਆਂ ਬਣਨ ਉਹੀ ਬਣਵਾਉਂਦੀਆਂ ਆ। ਸੋ ਦਿਲਚਸਪ ਗੱਲ ਇਹ ਆ ਕਿ ਮੌੜ ਧਮਾਕਾ ਹੋਇਆ, ਸਾਰਾ ਕੁਝ ਸਾਹਮਣੇ ਆ, ਤੇ ਪਰ ਫਿਰ ਵੀ ਜਿਹੜੀਆਂ ਮੌਜੂਦਾ ਸਿਆਸੀ ਪਾਰਟੀਆਂ, ਚਾਹੇ ਕਾਂਗਰਸ ਆ, ਅਕਾਲੀ ਆ, ਆਮ ਆਦਮੀ ਪਾਰਟੀ ਵਾਲੇ ਆ, ਇਹਦੇ ਉੱਤੇ ਚੁੱਪ ਕਰ। ਹੁਣ ਸਰਕਾਰੀ ਬੁਲਾਰਾ ਜਿਹੜਾ ਬਲਤੇਜ ਪੰਨੂ, ਉਹਦਾ ਸ਼ਰੇਆਮ ਇਹ ਕਹਿ ਰਿਹਾ ਕਿ ਬੀਬੀ ਭੱਠਲ ਦੇ ਬਿਆਨ ਦੀ ਨਿਖੇਧੀ ਕਰਨੀ ਚਾਹੀਦੀ ਕਾਂਗਰਸੀ ਆਗੂਆਂ ਨੂੰ, ਜਦੋਂ ਕਿ ਲੋੜ ਇਹ ਹੈ ਕਿ ਇਹ ਕਹਿਣਾ ਚਾਹੀਦਾ ਕਿ ਹੋਰ ਕਾਂਗਰਸੀ ਵੀ ਬੋਲਣ, ਜਿਹਨਾਂ ਲੀਡਰਾਂ ਨੂੰ ਹੋਰ ਕੇਂਦਰੀ ਏਜੰਸੀਆਂ ਦੀਆਂ ਇਹਨਾਂ ਗੱਲਾਂ ਬਾਰੇ ਪਤਾ ਹੈ ਉਹ ਵੀ ਅੱਗੇ ਆਉਣ। ਸੋ ਮਤਲਬ ਕਿ ਇਹ ਸਾਰੇ ਕੇਂਦਰੀ ਏਜੰਸੀਆਂ ਦੇ ਹੱਥਾਂ 'ਚ ਖੇਡ ਰਹੇ ਆ। ਤੇ ਇੱਧਰੋਂ ਵੀ ਵੱਡੇ ਅਫਸੋਸ ਵਾਲੀ ਗੱਲ ਹੈ ਕਿ ਬੀਬੀ ਭੱਠਲ ਦੇ ਬਿਆਨ ਨੂੰ ਪੰਥਕ ਜਥੇਬੰਦੀਆਂ ਨੇ ਕੋਈ ਤਵੱਜੋ ਨਹੀਂ ਦਿੱਤੀ, ਇਸ ਮੁੱਦੇ ਦੇ ਉੱਤੇ ਕੋਈ ਬਿਆਨਬਾਜ਼ੀ ਨਹੀਂ ਹੋਈ, ਕੋਈ ਮੁੱਦਾ ਨਹੀਂ ਚੱਕਿਆ ਗਿਆ ਹੈਗਾ। ਸੋ ਜਦੋਂ ਕਿ ਬਹੁਤ ਸਾਰੀ ਗੱਲ ਸਾਹਮਣੇ ਆ ਸਕਦੀ ਆ। ਹੁਣ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਨੇ, ਮੰਤਰੀ ਵੀ ਰਹੇ ਆ, ਉਹਨਾਂ ਨੇ ਮੁੱਦਾ ਚੁੱਕਿਆ। ਉਹ ਕਹਿੰਦੇ ਵੀ ਇਸ ਤੋਂ ਪਤਾ ਲੱਗਦਾ ਵੀ ਜਿਹੜੇ ਬੱਸਾਂ 'ਚੋਂ ਲਾਹ ਕੇ ਬੰਦੇ ਮਾਰੇ ਜਾਂਦੇ ਰਹੇ ਆ, ਬੰਬ ਕਾਂਡ ਹੁੰਦੇ ਰਹੇ ਆ, ਜਿਨ੍ਹਾਂ ਦੇ ਬਾਅਦ ਫਿਰ Punjab ਸਰਕਾਰ ਕਰਜ਼ਾ ਚੜ੍ਹਨਾ ਸ਼ੁਰੂ ਹੋਇਆ, ਵੀ ਉਹ ਕਿਹਦਾ ਕੰਮ ਸੀਗਾ। ਸੋ ਉਹਨਾਂ ਨੇ ਇਹ ਵੀ ਕਿਹਾ ਧਾਲੀਵਾਲ ਉਹਨਾਂ ਨੇ ਕਿ ਕੈਪਟਨ ਅਮਰਿੰਦਰ ਸਿੰਘ ਨੇ ਵੀ ਇਹ ਮੰਨਿਆ ਸੀਗਾ ਕਿ ਜਦੋਂ ਐਮ ਪੀ ਸੀਗੇ ਤਾਂ ਉਹਨਾਂ ਨੇ ਪੱਚੀ ਨੌਜਵਾਨਾਂ ਦਾ, ਖਾੜਕੂਆਂ ਦਾ ਆਤਮ ਸਮਰਪਣ ਕਰਾਇਆ ਸੀਗਾ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਮਾਰ ਦਿੱਤਾ ਗਿਆ ਸੀਗਾ। ਸੋ ਇਹ ਗੱਲਾਂ ਸਾਰੀਆਂ ਸਾਹਮਣੇ ਆਈਆਂ ਕਿ ਕਿਵੇਂ ਇਹ ਗੱਲਾਂ ਹੁੰਦੀਆਂ ਰਹੀਆਂ ਨੇ। ਸੋ ਹੁਣ ਧਾਲੀਵਾਲ ਹੋਣੀਂ ਇਹ ਵੀ ਕਿਹਾ ਕਿ ਜਿਹੜਾ ਮੌੜ ਬੰਬ ਧਮਾਕਾ ਹੋਇਆ ਉਹ ਸਾਡੀ ਸਰਕਾਰ ਬਣਨ ਤੋਂ ਰੋਕਣਾ ਸੀਗਾ, ਜਿਹੜੀ ਵੀਹ ਸੌ ਸਤਾਰਾਂ ਦੇ ਵਿੱਚ ਬਣਨੀ ਆ, ਤੇ ਇਹ ਗੱਲ ਉਹ ਸੱਚ ਕਹਿ ਗਏ ਆ। ਪਰ ਕਮਾਲ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਉਹਨਾਂ ਦੀ ਸਰਕਾਰ ਬਣਨ ਤੋਂ ਰੋਕਿਆ ਗਿਆ ਹੋਵੇ, ਪਰ ਹੱਲੇ ਵੀ ਉਹਦੀ ਜਾਂਚ ਨਹੀਂ ਕਰਾ ਰਹੇ। ਬਿਲਕੁਲ ਉਵੇਂ ਜਿਵੇਂ ਉਦੋਂ ਪ੍ਰਕਾਸ਼ ਸਿੰਘ ਬਾਦਲ ਹੋਣੀ ਸਤਾਨਵੇਂ ਤੋਂ ਬਾਅਦ ਕੇਂਦਰੀ ਪੰਜਾਲੀ ਆਪਣੇ ਗਲ ਵਿੱਚ ਪਵਾ ਗਏ, ਇੱਦਾਂ ਹੀ ਵੀਹ ਸੌ ਬਾਈ ਦੀ ਚੋਣ ਜਿੱਤਣ ਤੋਂ ਬਾਅਦ ਭਗਵੰਤ ਮਾਨ ਹੋਣਾਂ ਨੇ, ਧਾਲੀਵਾਲ ਹੋਣਾਂ ਨੇ ਇਹੋ ਕੇਂਦਰੀ ਪੰਜਾਲੀ ਆਪਣੇ ਗਲ ਵਿੱਚ ਪਵਾਈ ਹੋਈ ਆ। ਤੇ ਜੇਕਰ ਇਹ Punjab ਦੇ ਸਕੇ ਹੁੰਦੇ ਤਾਂ ਸਾਰਾ ਕੁਝ ਨੰਗਾ ਕਰ ਸਕਦੇ ਸੀਗੇ ਕਿ ਕਿਸ ਤਰੀਕੇ ਕੇਂਦਰੀ ਤੰਤਰ ਜਿਹੜਾ ਆ ਉਹ ਖੇਡਾਂ ਖੇਡਦਾ, ਕਿਸ ਤਰੀਕੇ ਉੱਨੀ ਸੌ ਸਤਾਨਵੇਂ ਦੇ ਵਿੱਚ ਜਿਹੜੀ ਉਹਨਾਂ ਨੇ ਭੱਠਲ ਨੂੰ ਆਫਰ ਦਿੱਤੀ ਸੀਗੀ ਉਹ ਵੀਹ ਸੌ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਲਟ ਬੰਬ ਧਮਾਕੇ ਕਰਕੇ ਵਰਤੀ ਆ। ਸਾਰਾ ਕੁਝ ਹੁਣ ਕਲੀਅਰ ਹੋ ਚੁੱਕਾ ਆ। ਹੱਲੇ ਵੀ ਜੇਕਰ ਕਿਸੇ ਨੂੰ ਨਾ ਸਮਝ ਆਵੇ ਤਾਂ ਬੜੀ ਮਾੜੀ ਗੱਲ ਆ, ਪਰ ਇਹ ਗੱਲ ਅੱਗੇ ਵਧਣੀ ਚਾਹੀਦੀ ਆ। Punjab ਦੀਆਂ ਸਾਰੀਆਂ ਸਿਆਸੀ ਪਾਰਟੀਆਂ ਨੂੰ ਇਹ ਜਿਹੜਾ ਚਾਹੀਦਾ ਆ ਕਿ ਜਿਹਨੂੰ ਜਿਹਨੂੰ ਵੀ ਜੋ ਜੋ ਪਤਾ ਇਹੋ ਜਿਹੇ ਮਾਮਲਿਆਂ ਬਾਰੇ, ਜੇਕਰ ਉਹ Punjab ਦੇ ਸਕੇ ਆ ਤਾਂ ਜ਼ਰੂਰ ਦੱਸਣਾ ਚਾਹੀਦਾ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਆ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।